ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਬਲੀ ਕਰੋ ਭਲੀ। ਸਾਧ ਸੰਗਤ ਜੀ, ਅੱਜ ਰਾਜਾ ਸਾਹਿਬ ਜੀ ਦੀ ਲਿਖਤ ਜਿਹੜੀ ਹੈ ਭਗਵਾਨ ਬਿਲਾਸ, ਉਹਦੇ ਬਾਰੇ ਕੁਝ ਵਿਚਾਰ ਸਾਂਝੇ ਕਰਨ ਦਾ ਯਤਨ ਹੈ ਤੇ ਆਓ ਸਰਵਣ ਕਰੋ। ਮਹਾਰਾਜ ਦੀ ਰਚਨਾ ਦਾ ਨਾਮ ਹੈ ਭਗਵਾਨ ਬਿਲਾਸ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਤਿ ਸ਼੍ਰੀ ਭਗਵਾਨ ਵਿਲਾਸ ਸੁਖ ਨਲ ਸਾਰ ਕਿਰਤ ਭਗਵਾਨ ਬਿਲਾਸ ਮੌਜ ਦਿਲ ਦਰਵੇਸ਼ ਨਿਰਪੱਖ ਲਿਖਤ ਆਏ। ਛੇ ਪੰਕਤੀਆਂ ਹਨ। ਧੰਨ ਧੰਨ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਰਚਨਾ ਉਪਦੇਸ਼। ਝਿੰਗੜਾਂ ਦੀ ਜੂਹ ਵਿੱਚ ਢਾਬ ਦੇ ਕਿਨਾਰੇ ਪਰ ਸੁੱਕਣ ਹੈ ਸਾਰ ਹੈ ਨਿਦਾਨ ਕਹੇ ਮੌਜ ਦਿਲ। ਇਸ ਪੰਨੇ ਦੇ ਉੱਤੇ ਦਸ ਪੰਕਤੀਆਂ ਹਨ। ਵਾਹਿਗੁਰੂ ਜੀ ਕੀ ਫਤਿਹ। ਪੰਨਾ ਇੱਕ। ਰਾਜਾ ਬਲੀ ਕਰੋ ਭਲੀ। ਸਾਧ ਸੰਗਤ ਜੀ, ਅੱਜ ਰਾਜਾ ਸਾਹਿਬ ਜੀ ਦੀ ਲਿਖਤ ਜਿਹੜੀ ਹੈ ਭਗਵਾਨ ਬਿਲਾਸ, ਉਹਦੇ ਬਾਰੇ ਕੁਝ ਵਿਚਾਰ ਸਾਂਝੇ ਕਰਨ ਦਾ ਯਤਨ ਹੈ ਤੇ ਆਓ ਸਰਵਣ ਕਰੋ। ਮਹਾਰਾਜ ਦੀ ਰਚਨਾ ਦਾ ਨਾਮ ਹੈ ਭਗਵਾਨ ਬਿਲਾਸ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਤਿ ਸ਼੍ਰੀ ਭਗਵਾਨ ਵਿਲਾਸ ਸੁਖ ਨਲ ਸਾਰ ਕਿਰਤ ਭਗਵਾਨ ਬਿਲਾਸ ਮੌਜ ਦਿਲ ਦਰਵੇਸ਼ ਨਿਰਪੱਖ ਲਿਖਤ ਆਏ। ਛੇ ਪੰਕਤੀਆਂ ਹਨ। ਧੰਨ ਧੰਨ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਰਚਨਾ ਉਪਦੇਸ਼। ਝਿੰਗੜਾਂ ਦੀ ਜੂਹ ਵਿੱਚ ਢਾਬ ਦੇ ਕਿਨਾਰੇ ਪਰ ਸੁੱਕਣ ਹੈ ਸਾਰ ਹੈ ਨਿਦਾਨ ਕਹੇ ਮੌਜ ਦਿਲ। ਇਸ ਪੰਨੇ ਦੇ ਉੱਤੇ ਦਸ ਪੰਕਤੀਆਂ ਹਨ। ਪੰਨਾ ਇੱਕ ਤੋਂ ਪੈਂਹਠ ਤੱਕ ਇੱਕ ਸੌ ਚੁਰਾਨਵੇਂ ਸਵਈਏ ਹਨ। ਪੰਨਾ ਇੱਕ ਸੌ ਉਣੰਜਾ ਤੇ ਇੱਕ ਸਵਈਆ, ਕੁੱਲ ਮਿਲਾ ਕੇ ਇੱਕ ਸੌ ਪਚਾਨਵੇਂ ਸਵਈਏ, ਦੋ ਹਜ਼ਾਰ ਅੱਠ ਸੌ ਚੌਦਾਂ ਪੰਕਤੀਆਂ ਹਨ। ਪੰਨਾ ਛਿਆਹਠ ਤੋਂ ਇੱਕ ਸੌ ਚੌਂਤੀ ਤੱਕ ਦੋ ਸੌ ਸੱਤ ਕਵਿਤ ਹਨ। ਪੰਨਾ ਇੱਕ ਸੌ ਉਣੰਜਾ ਤੇ ਇੱਕ ਕਵਿਤ ਹੈ। ਪੰਨਾ ਇੱਕ ਤੇ ਉਪਦੇਸ਼ ਰਚਨਾ ਦੇ ਰੂਪ ਵਿੱਚ ਇੱਕ ਹੈ, ਇੱਕ ਕਵਿਤ ਹੈ। ਕੁੱਲ ਮਿਲਾ ਕੇ ਦੋ ਸੌ ਨੌਂ ਕਵਿਤ।
ਤਿੰਨ ਹਜ਼ਾਰ ਚੌਂਹਠ ਪੰਕਤੀਆਂ ਹਨ। ਪੰਨਾ ਇੱਕ ਸੌ ਛੱਤੀ ਤੋਂ ਇੱਕ ਸੌ ਅਠੱਤੀ ਤੱਕ ਚਾਰ ਰਹਿਕਲੇ ਛੰਦ ਹਨ। ਇਹ ਕਾਵਿ ਦੀ ਵੰਨਗੀ ਹੈ ਤੇ ਚਾਰ ਰਹਿਕਲੇ ਛੰਦਾਂ ਦੀਆਂ ਅਠੱਤੀ ਪੰਕਤੀਆਂ ਹਨ। ਪੰਨਾ ਇੱਕ ਸੌ ਉਨਤਾਲੀ ਤੋਂ ਇੱਕ ਓੰਕਾਰ ਸਤਿਗੁਰ ਪ੍ਰਸਾਦ ਸਿਹਰਵੀ ਦੋ ਪੰਕਤੀਆਂ ਹਨ ਇਸ ਕਾਵਿ ਵੰਨਗੀ ਦੀਆਂ। ਕੁੱਲ ਤੀਹ ਬੈਂਤਾਂ ਹਨ, ਤੀਹ ਬੈਂਤਾਂ ਦੀਆਂ ਇੱਕ ਸੌ ਵੀਹ ਪੰਕਤੀਆਂ ਹਨ। ਪੰਨਾ ਇੱਕ ਸੌ ਉਣੰਜਾ ਉੱਤੇ ਸਾਜਨ ਸਾਧਕ ਅਰਜ਼ਾਂ ਕਰਦੇ ਇਸ ਰਚਨਾ ਦੀਆਂ ਚਾਰ ਪੰਕਤੀਆਂ ਹਨ। ਪੰਨਾ ਇੱਕ ਉੱਤੇ ਦੋ ਦੋਹਰੇ ਹਨ, ਇੱਕ ਸੌ ਪੈਂਤੀ ਉੱਤੇ ਦੋ ਦੋਹਰੇ ਹਨ। ਪੰਨਾ ਇੱਕ ਸੌ ਪੰਜਾਹ ਤੋਂ ਇੱਕ ਸੌ ਬਵੰਜਾ ਤੱਕ ਬਾਰਾਂ ਦੋਹਰੇ ਹਨ। ਕੁੱਲ ਮਿਲਾ ਕੇ ਸੋਲਾਂ ਦੋਹਰੇ ਹਨ, ਜਿਨ੍ਹਾਂ ਦੀਆਂ ਕੁੱਲ ਬੱਤੀ ਪੰਕਤੀਆਂ ਹਨ। ਸਮੁੱਚੇ ਭਗਵਾਨ ਬਿਲਾਸ ਦੀਆਂ ਛੇ ਹਜ਼ਾਰ ਦੋ ਸੌ ਛਿਆਸੀ ਪੰਕਤੀਆਂ ਹਨ। ਮਹਾਰਾਜ ਨੇ ਪੰਜਾਬੀ, ਗੁਰਮੁਖੀ, ਪੋਠੋਹਾਰੀ, ਦੇਵਨਾਗਰੀ, ਹਿੰਦੀ, ਸੰਸਕ੍ਰਿਤ, ਉਰਦੂ, ਫਾਰਸੀ, ਅਰਬੀ, ਇੱਥੋਂ ਤੱਕ ਕੁਝ ਸ਼ਬਦ ਅੰਗਰੇਜ਼ੀ ਦੇ ਵਰਤੇ ਹਨ। ਇਹਨਾਂ ਭਾਸ਼ਾਵਾਂ ਦੇ ਵਿੱਚ ਮਹਾਰਾਜ ਨੇ ਇਹ ਗ੍ਰੰਥ ਉਚਾਰਨ ਕੀਤਾ। ਇਸ ਗ੍ਰੰਥ ਦਾ ਸਭ ਤੋਂ ਪਹਿਲਾ ਅਨੁਵਾਦ ਬਾਬਾ ਖੇਮ ਸਿੰਘ ਜੀ ਗੁਣਾਚੌਰ ਵਾਲਿਆਂ ਨੇ ਕੀਤਾ। ਤੇ ਇੱਕ ਸ਼ਾਇਰ ਮਹਾਰਾਜ ਦੀ ਇਸ ਰਚਨਾ ਬਾਰੇ ਲਿਖਦਾ, ਉਹ ਕਹਿੰਦਾ, ਭਗਵਾਨ ਬਿਲਾਸ ਦਾ ਇੱਕ ਇੱਕ ਅੱਖਰ ਕਵਾੜ ਗਿਆਨ ਦੇ ਖੋਲਦਾ ਏ, ਇਸ ਦਾ ਇੱਕ ਇੱਕ ਸ਼ਬਦ ਪਿਆਰਾ ਰਸ ਜੀਵਨ ਵਿੱਚ ਘੋਲਦਾ ਏ। ਸ਼੍ਰੀ ਨਾਭ ਕੰਵਲ ਭਗਵਾਨ ਦਾਸ ਜੀ ਬਖਸ਼ਿਆ ਕਾਵਿ ਖਜ਼ਾਨਾ ਏ, ਪਰਵਰਦਗਾਰ ਦੀ ਸੱਚੀ ਪ੍ਰੀਤ ਦਾ ਅਨਹਦ ਨਾਦ ਤਰਾਨਾ ਏ। ਜੋ ਇੱਕ ਮਨ ਇੱਕ ਚਿੱਤ ਪੜ੍ਹੇ ਕੋਈ, ਨਾ ਔਕੜਾਂ ਦੇ ਵਿੱਚ ਡੋਲਦਾ ਏ। ਭਗਵਾਨ ਬਿਲਾਸ ਦਾ ਇੱਕ ਇੱਕ ਅੱਖਰ ਕਵਾੜ ਗਿਆਨ ਦੇ ਖੋਲਦਾ ਏ, ਇਸ ਦਾ ਇੱਕ ਇੱਕ ਸ਼ਬਦ ਪਿਆਰਾ ਰਸ ਜੀਵਨ ਵਿੱਚ ਘੋਲਦਾ ਏ। ਭਗਵਾਨ ਬਿਲਾਸ ਵਿੱਚ ਰਾਜਾ ਸਾਹਿਬ ਨੇ ਭਗਵਾਨ।